ਨਾ ਮਰਦਾ ਤੇ ਉਹਨੇ ਫਿਰ ਵੀ ਬਾਅਦ ਵਿੱਚ ਉਹਦੇ ਲੜਕਾ ਵੀ ਲੱਗਾ ਰਿਹਾ, ਸਿੱਖਾਂ ਤੇ ਜ਼ੁਲਮ ਹੁੰਦਾ ਰਿਹਾ। ਉਹਨੇ ਪੁੱਛਿਆ, ਕਹਿੰਦਾ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਇਹਦਾ ਅਸਰ ਕੀ ਹੋਇਆ? ਤੇ ਦੋ ਲਾਈਨਾਂ ਲਿਖਦਾ ਉੱਥੇ ਫਿਰ ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ, ਤਬ ਤੇ ਘਟੀ ਪਾਤਸ਼ਾਹੀ ਦਿੱਲੀ, ਤਬ ਤੇ ਤੁਰਕ ਕਲਾ ਭਈ ਢਿੱਲੀ। ਤਬ ਤੇ ਘਟੀ ਪਾਤਸ਼ਾਹੀ ਦਿੱਲੀ, ਤਬ ਤੇ ਤੁਰਕ ਕਲਾ ਭਈ ਢਿੱਲੀ। ਉਦਣ ਦਿਨ ਤੋਂ ਰਾਜ ਭਾਗ ਪਾਤਸ਼ਾਹੀਆਂ ਔਰੰਗਜ਼ੇਬ ਦੀਆਂ ਘਟਣੀਆਂ, ਨਾਸ਼ ਹੋਣੀਆਂ ਸ਼ੁਰੂ ਹੋ ਗਈਆਂ। ਹੌਲੀ ਹੌਲੀ ਜਿਹੜੀ ਕਲਾ ਤੇ ਸ਼ਕਤੀ ਸੀ ਔਰੰਗਜ਼ੇਬ ਦੇ ਜ਼ੁਲਮੀ ਰਾਜ ਦੀ, ਸਹਿਜੇ ਸਹਿਜੇ ਖਤਮ ਹੋ ਗਈ। ਵਾਕਿਆ ਔਰੰਗਜ਼ੇਬ ਨੂੰ ਰਾਤ ਨੂੰ ਦਿੱਲੀ 'ਚ ਸੌਣਾ ਨਹੀਂ ਸੀ ਮਿਲਦਾ, ਸੌਂਦਾ ਸੀ ਤੇ ਆਵਾਜ਼ਾਂ ਆਉਂਦੀਆਂ ਸੀ ਮਾਰਿਆ ਜਾਏਗਾ, ਫਿਰ ਉਹ ਕਦੀ ਦਿੱਲੀ 'ਚ ਨਹੀਂ ਸੁੱਤਾ। ਤੇ ਸਹਿਜੇ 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 ਇੰਨੀ ਸ਼ਕਤੀ ਚਲੇ ਗਈ ਕਿ ਇੱਕ ਦਿਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਉਹ ਜਾਣ ਲੱਗਾ, ਲਿਖਦਾ ਹੈ ਕਿ ਮੈਥੋਂ ਗਲਤੀਆਂ ਹੋਈਆਂ, ਰੱਬ ਮਾਫ ਕਰ ਦੇਵੇ ਮੈਨੂੰ। ਤੇ ਮਗਰੋਂ ਸਹਿਜੇ ਸਹਿਜੇ ਉਹ ਜ਼ੁਲਮੀ ਰਾਜ ਬਰਬਾਦ ਹੋ ਗਿਆ। ਇਹ ਹੈ ਧਰਮ ਦੇ ਨਾਲ ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਲਾਉਣ ਦਾ। ਮਾਫ ਕਰਨਾ ਜੀ, ਜਿੰਨੇ ਵੀ ਨੇ, ਜੇ ਚਾਹੇ ਅਸੀਂ ਅਬਦਾਲੀ ਦਾ ਇਤਿਹਾਸ ਪੜ੍ਹ ਲਈਏ, ਸ੍ਰੀ ਹਰਿਮੰਦਰ ਸਾਹਿਬ ਤੇ ਉਹਨੇ ਹਮਲਾ ਕੀਤਾ ਸੀ, ਚਾਹੇ 84 ਦਾ ਪੜ੍ਹ ਲਈਏ, ਕੋਈ ਵੀ ਹੈ, ਗੁਰੂ ਘਰ ਨਾਲ ਮੱਥਾ ਲਾਉਣ ਵਾਲੇ ਦੀ ਨਾ ਤੇ ਪਾਤਸ਼ਾਹੀ ਰਹਿੰਦੀ ਤੇ ਨਾ ਉਹਦੀ ਸ਼ਕਤੀ।